ਪ੍ਰਤੀਕਿਰਿਆ ਮੈਂ ਤੁਹਾਡਾ।
ਦੇਖੋ, ਇਹ ਹੁਕਮਰਾਨਾਂ ਦੀ, ਸਾਡੀਆਂ ਸਰਕਾਰਾਂ ਦੀ ਬਰਬਰਤਾਪੂਰਨ ਕਾਰਵਾਈ ਆ। ਪੀਸਫੁਲੀ ਢੰਗ ਨਾਲ ਅੰਦੋਲਨ ਕਰਨਾ ਹਰੇਕ ਦਾ ਜਮਹੂਰੀ ਹੱਕ ਹੈਗਾ ਵਾ। ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਇਸ ਦੀ ਇਜਾਜ਼ਤ ਦਿੰਦਾ ਹੈਗਾ। ਇਹ ਆਜ਼ਾਦੀ ਦੇ ਵੇਲੇ ਵੀ ਬਹੁਤ ਸਾਰੇ ਵੱਡੇ ਆਜ਼ਾਦੀ ਘੁਲਾਟੀਆਂ ਨੇ ਇਹ ਮਰਨ ਵਰਤ ਰੱਖੇ ਨੇ। ਸ਼ਾਇਦ ਅੰਗਰੇਜ਼ਾਂ ਨੇ ਵੀ ਇਹੋ ਜਿਹਾ ਸਲੂਕ ਨਹੀਂ ਕਿਸੇ ਕੀਤਾ ਹੈਗਾ ਜਿਹੋ ਜਿਹਾ ਸਾਡੇ ਵਾਲੇ ਸਲੂਕ ਕਰ ਰਹੇ ਆ। ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਸੰਘਰਸ਼ ਕਰਨਾ, ਚਾਹੇ ਉਹ ਮਰਨ ਵਰਤ ਸੀਗਾ, ਛੇ ਨੂੰ ਦਿੱਲੀ ਜਾਣਾ, ਉਹ ਵੀ ਛੋਟੇ ਜਥਿਆਂ ਦੇ ਰੂਪ ਵਿੱਚ, ਕੋਈ ਵਹੀਕਲ ਨਹੀਂ ਸਾਡੇ ਨਾਲ ਹੈਗਾ। ਪਹਿਲੋਂ ਕਹਿੰਦਾ ਸੀ ਤੁਹਾਡੇ ਟਰੈਕਟਰ ਮੋਡੀਫਾਈਡ ਆ, ਤੁਹਾਡੇ ਕੋਲ ਪੋਕਲੈਨਾਂ ਵਾ, ਕੋਈ ਵੀ ਕਿਸੇ ਕਿਸਮ ਦਾ ਕੋਈ ਲਾਅ ਐਂਡ ਆਰਡਰ the issue ਨਹੀਂ ਸੀ ਹੈਗਾ। ਹਾਂ, ਜੋ ਕੁਝ ਹੁਣ ਸਰਕਾਰ ਨੇ ਕੀਤਾ, ਜਿਵੇਂ ਢਾਈ ਵਜੇ ਤੋਂ ਬਾਅਦ ਉਹਨਾਂ ਨੇ ਉਹਦੇ ਜਿੱਥੇ ਬੈਠੇ ਸੀ ਉਹਦੇ ਟਿਕਾਣੇ ਨੂੰ ਤੋੜ ਕੇ ਉਹਨਾਂ ਨੂੰ ਚੱਪਲਾਂ ਨਹੀਂ ਪਾਉਣ ਦਿੱਤੀਆਂ ਗਈਆਂ, ਲੀੜੇ ਨਹੀਂ ਪਾਉਣ ਦਿੱਤੇ, ਜਿਵੇਂ ਜ਼ਬਰਦਸਤੀ ਚੁੱਕ ਕੇ ਖੜਿਆ ਵਾ। ਅਸੀਂ ਕਹਿੰਦੇ ਆ ਸਰਕਾਰਾਂ ਲੋਕਾਂ ਨੂੰ ਭੜਕਾ ਰਹੀਆਂ। ਹੁਣ ਸਰਕਾਰਾਂ ਜਾਣਬੁੱਝ ਕੇ ਆਮ ਜਨਤਾ ਨੂੰ ਭੜਕਾਹਟ ਵਿੱਚ ਪਾਇਆ ਹੈਗਾ। ਪੀਸਫੁਲੀ ਢੰਗ ਤਾਂ ਐ ਹੋਣਾ ਨਹੀਂ ਸੀ। ਫਿਰ ਵੀ ਪੰਜਾਬ ਆ, ਹਰਿਆਣਾ ਬੜੇ ਪੀਸਫੁਲੀ ਲੋਕ ਨੇ, ਕਦੀ ਵੀ ਭਾਈਚਾਰਾ ਨਹੀਂ ਤੋੜਦੇ, ਕਦੀ ਵੀ ਇਹੋ ਜਿਹੀ ਗੱਲ ਨਹੀਂ ਕਰਦੇ ਜਿਹੜੇ ਸਾਡੇ ਹਿੱਤ 'ਚ ਨਾ ਹੋਵੇ। ਤੋ ਸਰਕਾਰ ਨੂੰ ਜੇ ਕੋਈ ਘਬਰਾਹਟ ਸੀ ਕੇਂਦਰ ਨੂੰ, ਪੰਜਾਬ ਨੂੰ ਲਾਅ ਐਂਡ ਆਰਡਰ ਦੀ, ਸਾਡੇ ਨਾਲ ਬੈਠ ਕੇ ਮੀਟਿੰਗ ਕਰਦੇ, ਗੱਲ ਕਰ ਲੈਂਦੇ ਸਾਡੇ ਨਾਲ। ਅੱਜ ਵੀ ਸਰਕਾਰ ਦੀ ਜਿਹੜੀ ਬੁਖਲਾਹਟ ਨਜ਼ਰ ਆਈ ਆ, ਘਬਰਾਹਟ ਨਜ਼ਰ ਆਈ ਆ, ਕਿਸਾਨ ਮਜ਼ਦੂਰ ਅੰਦੋਲਨ ਦੇ ਲੀਡਰ ਇਹੋ ਜਿਹੀ ਕਾਰਵਾਈ ਨਾਲ ਡਰਨ ਵਾਲੇ ਨਹੀਂ ਹੈ। ਨਾ ਪਹਿਲੀ ਵਾਰ ਸਾਨੂੰ ਕੋਈ ਫੜ ਰਿਹਾ, ਨਾ ਅਸੀਂ ਕਿਤੇ ਪਹਿਲੀ ਵਾਰ ਜੇਲ੍ਹਾਂ ਜੁੱਲਾਂ 'ਚ ਕੱਟ ਰਹੇ ਹਾਂ, ਬਹੁਤ ਵਾਰੀ ਕੱਟੀਆਂ। ਅਸੀਂ ਦੁਨੀਆ ਦੇ ਸਾਹਮਣੇ ਮੋਦੀ ਹਕੂਮਤ ਦਾ, ਪੰਜਾਬ ਸਰਕਾਰ ਦਾ ਅਸਲ ਚਿਹਰਾ ਦਿਖਾਉਣਾ ਚਾਹੁੰਦੇ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਮੈਂ ਕਿਸਾਨਾਂ ਦੇ ਨਾਲ ਆ, ਉਹ ਆਉਣ ਹੁਣ ਮੀਡੀਆ ਦੇ ਸਾਹਮਣੇ ਆ ਕੇ ਮੁਖਾਤਬ ਕਰਨ ਪੰਜਾਬ ਨੂੰ ਕਿ ਉਹਨਾਂ ਨੂੰ ਕੀ ਸਮੱਸਿਆ ਸੀ, ਕਿਉਂ ਚੱਕਿਆ ਗਿਆ, ਉਹਨਾਂ ਨੂੰ ਕੀ ਲਾਅ ਨੌ ਮਹੀਨਿਆਂ ਵਿੱਚ ਉਹਨਾਂ ਨੂੰ ਕਿਸਾਨਾਂ ਨੇ ਕਿਹੜਾ ਲਾਅ ਐਂਡ ਆਰਡਰ ਦੀ ਸਮੱਸਿਆ ਖੜੀ ਕੀਤੀ ਹੈਗੀ ਹੈ, ਜਾਂ ਉਹ ਵੀ ਕਾਰਪੋਰੇਟ ਦੇ ਨਾਲ ਖੜੇ ਹੋ ਗਏ ਆ। ਤਾਂ ਮੈਨੂੰ ਮੈਂ ਸਾਡੀ ਮੰਗ ਆ ਤੁਰੰਤ ਉਹਨਾਂ ਨੂੰ, ਲੁਧਿਆਣੇ 'ਚ ਸੁਣੇ ਜਾ ਰਹੇ ਡੀਐਮਸੀ 'ਚ, ਤੁਰੰਤ ਉਹਨਾਂ ਨੂੰ ਉੱਥੋਂ ਛੱਡਿਆ ਜਾਵੇ, ਮੋਰਚੇ 'ਚ ਪਹੁੰਚਾਇਆ ਜਾਵੇ। ਇਹਦੇ ਨਤੀਜੇ ਨਹੀਂ ਚੰਗੇ ਹੋਣਗੇ। ਜੇ ਸਰਕਾਰ ਨੂੰ ਕੁਝ ਲੱਗਦਾ ਅਜਿਹਾ, ਉਹ ਸਾਡੇ ਨਾਲ ਗੱਲ ਕਰੇ, ਗੱਲ ਕਰਕੇ ਮਸਲਿਆਂ ਦਾ ਹੱਲ ਕਰੇ।
ਪੰਧੇਰ ਸਾਹਿਬ, ਹੁਣ ਅਗਲਾ ਐਕਸ਼ਨ ਕੀ ਹੈ? ਭੁੱਖ ਹੜਤਾਲ ਜਾਰੀ ਰਹੇਗੀ, ਕੌਣ ਬੈਠੂਗਾ ਜਾਂ ਕਿਸ ਤਰ੍ਹਾਂ?
ਹਾਂ, ਇਹ ਸਾਰਾ ਕੁਝ ਤੁਹਾਨੂੰ ਘੰਟੇ ਤੱਕ ਉੱਥੇ ਜਾ ਕੇ ਦੱਸ ਦਿੰਦੇ ਹੈਗੇ ਆ।
ਹੂੰ ਚਲੇਗਾ ਅੰਦੋਲਨ ਦੋਨੋਂ ਬਾਰਡਰਾਂ ਤੇ ਚੱਲੂਗਾ, ਖਨੌਰੀ ਭੁੱਖ
ਅੰਦੋਲਨ ਚੱਲੂਗਾ ਕੰਟੀਨਿਊ, ਦੋਵਾਂ ਤੇ ਦੋਵਾਂ ਦੇ ਬਾਰਡਰਾਂ ਤੇ ਚੱਲੂਗਾ, ਉੱਥੇ ਅੱਡ ਚੱਲੂਗਾ, ਉੱਥੇ ਅੱਡ ਚੱਲੂਗਾ। ਹਾਂ, ਦੋਵੇਂ ਸਾਂਝੇ ਫੈਸਲੇ ਹੋਣਗੇ। ਅੱਜ ਖਨੌਰੀ ਤੇ ਜਾ ਕੇ ਹੁਣੇ ਤੁਹਾਨੂੰ ਸਾਰਾ ਬਲੂ ਪ੍ਰਿੰਟ ਤੁਹਾਡੇ ਸਾਹਮਣੇ ਆ ਜਾਏ।
khanouri border ਤੇ ਭੁੱਖ ਹੜਤਾਲ ਜਾਰੀ ਰਹੇਗੀ, ਫਿਰ ਸ਼ੰਭੂ ਤੇ ਵੀ ਭੁੱਖ ਹੜਤਾਲ।
ਹਾਂ, ਨਹੀਂ ਨਹੀਂ, ਦੇਖੋ ਉੱਥੇ ਜਾ ਕੇ ਗੱਲ ਕਰਦੇ, khanouri border ਤੇ ਹੀ ਭੁੱਖ ਹੜਤਾਲ ਜਾਰੀ ਰਹੂਗੀ।
ਹੂੰ
ਕੋਈ ਨਵੀਂ ਇਨਫੋਰਮੇਸ਼ਨ ਆਉਂਦੀ ਉਹ ਵੀ ਤੁਹਾਨੂੰ ਦੱਸਦੇ ਆ।
ਠੀਕ ਹੈ।
ਸਾਡਾ ਕਹਿਣਾ ਹੈ ਵੀ ਜਿਹੜੀ ਇਹ ਸਾਡੀ ਪੰਜਾਬ ਦੀ ਸਰਕਾਰ ਹੈ, ਜਿਵੇਂ ਕਿ ਹਾਥੀ ਦੇ ਦੰਦ ਵਿਖਾਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਆ। ਇਹ ਜਿਹੜੀ ਹੈ ਦਿੱਲੀ ਦੇ ਕਦਮਾਂ 'ਚ ਬੈਠੀ ਹੋਈ ਹੈ, ਜਿਹੜੇ ਆਮ ਲੋਕਾਂ ਨੂੰ ਇਹਨਾਂ ਭਰੋਸੇ 'ਚ ਲੈ ਕੇ ਵੋਟਾਂ ਲਈਆਂ ਕਿ ਅਸੀਂ ਆਮ ਲੋਕਾਂ ਦੇ ਘਰਾਂ ਦੇ ਲੋਕਾਂ ਦੇ ਆਮ ਲੋਕਾਂ ਵਾਸਤੇ ਕੰਮ ਕਰਾਂਗੇ, ਪਰ ਇਹ ਅੱਜ ਕੰਮ ਉਹਨਾਂ ਕੋਆਪਰੇਟ ਘਰਾਣਿਆਂ ਵਾਸਤੇ, ਦਿੱਲੀ ਦੇ ਦਲਾਲਾਂ ਵਾਸਤੇ ਕਰ ਰਹੇ ਨੇ, ਉਹੀ ਇਹਦੇ ਵਿੱਚੋਂ ਹੀ ਆ ਰਿਹਾ। ਅੱਜ ਸਾਡੇ ਡੱਲੇਵਾਲ ਸਾਹਿਬ ਪੀਸਫੁਲ ਸਾਡਾ ਸਾਢੇ ਨੌ ਮਹੀਨਿਆਂ ਤੋਂ ਸੰਘਰਸ਼ ਚੱਲ ਰਿਹਾ, ਲੇਕਿਨ ਸਰਕਾਰ ਸੁੱਤੀ ਨੂੰ ਜਗਾਉਣ ਵਾਸਤੇ ਸਾਡੇ ਆਗੂ ਡੱਲੇਵਾਲ ਸਾਹਿਬ ਨੇ ਅੱਜ ਵੱਡਾ ਫੈਸਲਾ ਲਿਆ ਵੀ ਭੁੱਖ ਹੜਤਾਲ ਤੇ ਬੈਠਾਂਗੇ। ਲੇਕਿਨ ਰਾਤ ਸਰਕਾਰ ਨੇ ਇੰਨਾ ਤਾਨਾਸ਼ਾਹੀ ਰਵੱਈਆ ਅਪਣਾਇਆ ਕਿ ਜਿਵੇਂ ਬੜਾ ਵੱਡਾ ਉਹ ਕੋਈ ਡਾਕੂ ਹੁੰਦਾ, ਕੋਈ ਲੁਟੇਰਾ ਹੁੰਦਾ, ਜਿਨ੍ਹਾਂ ਨੂੰ ਕੋਈ ਐਡੇ ਵੱਡੇ ਆਗੂ ਨੂੰ ਜੁੱਤੀ ਤੱਕ ਨਹੀਂ ਪਾਣ ਦਿੱਤੀ, ਉਹਨੂੰ ਪਰਨਾ ਨਹੀਂ ਬੰਨਣ ਦਿੱਤਾ, ਐ ਚੱਕ ਕੇ ਲੈ ਗਈ ਪੁਲਿਸ ਜਿਵੇਂ ਕੋਈ ਬੜਾ ਵੱਡਾ ਉਹ ਕੋਈ ਮਤਲਬ ਦੇਸ਼ ਦਾ ਕੋਈ ਇਹਨਾਂ ਕ੍ਰਾਈਮ ਕੀਤਾ ਬਹੁਤ ਵੱਡਾ। ਇਹ ਬੜੀ ਨਿੰਦਿਆ।
ਹੁਣ ਕਿੰਨੇ ਕਿਸਾਨ ਜਾ ਰਹੇ ਹੈ khanouri border ਤੇ ਪੰਜਾਬ ਤੋਂ ਤੁਹਾਡੀ ਜਥੇਬੰਦੀ ਦੇ?
ਅਸੀਂ ਆਪਣੀ ਜਥੇਬੰਦੀ ਤੋਂ ਘੱਟੋ ਘੱਟ ਦੋ ਢਾਈ ਸੌ ਬੰਦਾ ਸਾਡਾ ਤਿਆਰ ਏ, ਸਾਰੇ ਬੰਦੇ ਆ ਰਹੇ ਨੇ, ਤੋਂ ਇਕੱਠੇ ਹੋ ਕੇ ਸਾਡਾ ਕਾਫਲਾ ਜਾਊਗਾ ਤੇ ਸਾਡੇ ਵਾਂਗੂ ਹੋਰ ਵੀ ਜਥੇਬੰਦੀਆਂ ਦੇ ਬੰਦੇ ਜਿਹੜੇ ਨੇ ਜਾਵਾਂਗੇ ਅਸੀਂ। ਇਹ ਜਿਹੜੀ ਸਰਕਾਰ ਏ, ਪੰਜਾਬ ਦੀ ਸਰਕਾਰ ਏ, ਇਹਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਕਿਤੇ ਦਿਮਾਗ 'ਚ ਕਿਤੇ ਹੋਰ ਕੀੜਾ ਵੜਿਆ ਹੋਏ।
ਨਹੀਂ, ਹੁਣ ਹੜਤਾਲ, ਭੁੱਖ ਹੜਤਾਲ ਜਾਰੀ ਰਹੇਗੀ ਕਿ ਕੌਣ ਬੈਠੂਗਾ ਉਹਨਾਂ ਦੀ ਥਾਂ ਹੁਣ?
ਬਿਲਕੁਲ ਸਾਡੀ ਭੁੱਖ ਹੜਤਾਲ ਜਾਰੀ ਹੈ। ਜਦੋਂ ਪਹਿਲਾਂ ਡੱਲੇਵਾਲ ਸਾਹਿਬ ਨੇ ਇਹ ਅਨਾਉਂਸ ਕਰਿਆ ਸੀਗਾ ਵੀ ਮੈਂ ਭੁੱਖ ਹੜਤਾਲ ਤੇ ਬੈਠਣਾ, ਤਾਂ ਉਹਦੇ ਮਗਰ ਇੱਕ ਬੜੀ ਵੱਡੀ ਕਤਾਰ ਲੱਗ ਗਈ ਸੀ। ਜੇ ਅੱਜ ਡੱਲੇਵਾਲ ਸਾਹਿਬ ਨੂੰ ਅੰਦਰ ਇਹਨਾਂ ਨੇ ਟੱਕਿਆ, ਉਹ ਵੀ ਉਹਨਾਂ ਨੂੰ ਵੀ ਛਡਾਵਾਂਗੇ ਤੇ ਦੂਜੇ ਨੰਬਰ ਤੇ ਨਾਲ ਦੀ ਨਾਲ ਸਾਡਾ ਆਗੂ ਜਿਹੜਾ ਉਹ ਮਿੱਥੇ ਹੋਏ ਸਮੇਂ ਤੇ ਭੁੱਖ ਹੜਤਾਲ ਤੇ ਬੈਠੇਗਾ।
ਕਿੱਥੇ ਹੈ ਪਤਾ ਹੈ? ਕੋਈ ਪਤਾ ਲੱਗਿਆ ਲੁਧਿਆਣੇ ਡੀਐਮਸੀ 'ਚ?
ਨਹੀਂ, ਅਜੇ ਸਾਡੇ ਆਗੂ ਜਿਹੜੇ ਨੇ ਉਹ ਕੋਸ਼ਿਸ਼ ਕਰਦੇ ਨੇ, ਜਿੱਥੇ ਵੀ ਪਤਾ ਲੱਗਿਆ ਉੱਥੇ ਜ਼ਰੂਰ ਅਸੀਂ ਛਡਾ ਕੇ ਲੈ ਕੇ ਆਵਾਂਗੇ ਉਹਨਾਂ ਨੂੰ, ਤੇ ਬਾਕੀ ਅਗਲੀ ਰਣਨੀਤੀ ਸਾਡੇ ਆਗੂ ਦੱਸਣਗੇ ਜਾ ਕੇ।